ਪ੍ਰੋਗਰਾਮ ਸਟਾਰਟ ਕਰਨਾ ਸੀ ਤੇ ਮੈਂ ਇਹਨੂੰ ਮੀਲ ਪਲਾਨ ਦੇਣਾ ਸੀਗਾ ਨਾ, ਤੇ ਮੀਲ ਪਲਾਨ ਜਦੋਂ ਮੈਂ ਦੇਣਾ ਸੀ ਤਾਂ ਕਹਿੰਦੇ ਕਿ ਮੈਂ ਨਾ ਵੈਜੀਟੇਰੀਅਨ ਆ। ਮੈਂ ਕਿਹਾ ਠੀਕ ਆ, ਮੈਂ ਇਹਨੂੰ ਵੈਜੀਟੇਰੀਅਨ ਮੀਲ ਪਲਾਨ ਦੇ ਦਿੱਤਾ। ਤੇ <laughs> ਬਾਅਦ ਚੋਂ ਕਹਿੰਦੀ, "ਦੀਦੀ, ਮੁਰਗਾ ਤਾਂ ਐਡ ਕਰ ਦਿਓ।" <laughs> ਮੈਂ ਕਿਹਾ, "ਹੈਂ? ਤੂੰ ਮੈਨੂੰ ਕਹਿੰਦੀ ਮੈਂ ਵੈਜੀਟੇਰੀਅਨ, ਫਿਰ ਮੁਰਗਾ ਕਿੱਥੋਂ ਆ ਗਿਆ?" ਕਹਿੰਦੀ, "ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਕਈ ਵੈਜੀਟੇਰੀਅਨ ਇੱਦਾਂ ਦੇ ਵੀ ਹੁੰਦੇ ਜਿਹੜੇ ਐਗ ਖਾ ਲੈਂਦੇ ਆ।" ਤੇ ਮੈਂ ਕਿਹਾ, ਹਾਂ, ਇੱਦਾਂ ਕਰਦੇ ਆ। ਕਹਿੰਦੀ, "ਫੇਰ ਮੁਰਗਾ ਕਿੱਥੋਂ?" ਕਹਿੰਦੀ, "ਐਗ ਕਿੱਥੋਂ ਆਉਂਦੇ?" ਮੈਂ ਕਿਹਾ ਵੀ ਗੱਲ ਤਾਂ ਤੇਰੀ ਸਹੀ ਹੈ, ਠੀਕ ਆ। ਕਹਿੰਦੀ, "ਮੁਰਗਾ ਦੇ ਦਿਓ, ਮੈਂ ਐਗ ਵੀ ਖਾ ਲੈਂਦੀ ਹਾਂ, ਮੁਰਗਾ ਵੀ ਖਾ ਲੈਂਦੀ ਹਾਂ।" ਤੇ ਫਿਰ ਮੈਂ ਕਿਹਾ, ਫਿਸ਼ ਵੀ ਤੂੰ ਖਾ ਲੈਂਦੀ ਹੋਊਂਗੀ? ਕਹਿੰਦੀ, ਹਾਂ, ਸਮਟਾਈਮਸ, ਬਹੁਤ ਘੱਟ ਖਾਂਦੀ ਹਾਂ, ਪਰ ਖਾ ਲੈਂਦੀ ਹਾਂ ਫਿਸ਼। ਚਲੋ ਤੁਸੀਂ ਮੈਨੂੰ ਉਹ ਵੀ ਐਡ ਕਰ ਦਿਓ। ਮੈਂ ਕਿਹਾ, ਮੈਂ ਪਹਿਲੀ ਵਾਰੀ ਸੁਣਿਆ ਭਈ ਵੈਜੀਟੇਰੀਅਨ ਜਿਹੜੇ ਮੁਰਗਾ ਵੀ ਖਾ ਲੈਂਦੇ ਆ, ਮੈਂ ਇਹ ਤਾਂ ਨਵਾਂ ਹੀ ਆ। ਕਹਿੰਦੀ, ਹਾਂਜੀ ਹਾਂਜੀ, ਖਾ ਲੈਂਦੇ ਆ। ਸੋ ਆਪਾਂ ਉਹਦੇ ਮੀਲ ਪਲਾਨ ਦੇ ਵਿੱਚ ਮੁਰਗਾ ਵੀ ਐਡ ਕਰਤਾ। ਈਜ਼ੀ ਮੀਲ ਪਲਾਨ ਬਣ ਜਾਂਦਾ, ਕੋਈ ਹਾਰਡ ਨਹੀਂ ਹੈਗਾ ਫੋਲੋ ਕਰਨਾ, ਬਹੁਤ ਈਜ਼ੀ ਹੈ।